ਹਾਂਜੀ ਬੇਟਾ, ਇੱਕ ਵਾਰੀ ਫੇਰ ਆਪਾਂ ਤੁਹਾਡੇ ਲਈ ਨਵੀਂ ਸ਼ੀਟ ਲੈ ਕੇ ਆਏ ਹਾਂ, ਸ਼ੀਟ ਨੰਬਰ ਅੱਠ। ਉਮੀਦ ਹੈ ਪਹਿਲੀਆਂ ਸੱਤ ਸ਼ੀਟਾਂ ਤੁਸੀਂ ਨੇ ਦੇਖ ਲਈਆਂ ਹੋਣਗੀਆਂ ਤੇ ਇਹਨਾਂ ਦੇ ਜਿਹੜੇ ਟੈਸਟ ਹੋਏ ਨੇ, ਆਪਾਂ ਉਹਨਾਂ ਦੀਆਂ ਵੀ ਵੀਡੀਓ ਪਾ ਰੱਖੀਆਂ ਨੇ, ਉਹ ਵੀ ਜ਼ਰੂਰ ਦੇਖਣੀਆਂ ਨੇ, ਵੈਰੀ ਇੰਪੋਰਟੈਂਟ ਨੇ। ਕਿਉਂ? ਕਿਉਂਕਿ ਐਤਕੀ ਜਿੰਨਾ ਤੁਹਾਡਾ ਪੇਪਰ ਹੋਣਾ ਸਤੰਬਰ ਵਾਲਾ, ਉਹਦੇ ਵਿੱਚ ਇਹ ਅੱਠ ਸ਼ੀਟਾਂ ਹੀ ਦੇ ਵਿੱਚੋਂ ਹੀ ਜਿਹੜੇ ਪਹਿਲੇ ਸਵਾਲ ਨੇ ਆਬਜੈਕਟਿਵ ਵਾਲੇ, ਉਹ ਸਾਰੇ ਇਹਦੇ ਵਿੱਚੋਂ ਆਉਣੇ ਨੇ। ਕੋਈ ਖਾਲੀ ਥਾਵਾਂ ਨਹੀਂ ਆ ਰਹੀਆਂ, ਕੋਈ ਟਰੂ ਫਾਲਸ ਨਹੀਂ ਆ ਰਹੇ, ਸਾਰਾ ਇਹੀ ਆਉਣਾਗਾ ਸੀ ਈ ਪੀ। ਠੀਕ ਹੈ? ਸੋ ਬੜੇ ਧਿਆਨ ਨਾਲ ਇਹ ਸ਼ੀਟਾਂ ਦੇਖਣੀਆਂ ਨੇ, ਸਾਰੀਆਂ ਹੀ ਦੇਖਣੀਆਂ ਤੇ ਨਾਲ ਟੈਸਟਾਂ ਦੇ ਸੋਲੂਸ਼ਨ ਵੀ ਦੇਖ ਲਿਓ। ਡੇਢ ਸੌ ਸਵਾਲ ਦੇਖ ਕੇ ਅੱਠ ਸ਼ੀਟਾਂ 'ਚ ਕਿੰਨੇ ਸਵਾਲ ਹੈ? ਪੰਦਰਾਂ ਗੁਣਾ ਅੱਠ, ਇੱਕ ਸੌ ਵੀਹ ਸਵਾਲ ਨੇ ਸਾਰੇ। ਬਾਕੀ ਥੋੜ੍ਹੇ ਟੈਸਟਾਂ ਵਾਲੇ ਪਾ ਲਓ ਵੀਹ ਵੀਹ, ਲਗਭਗ ਡੇਢ ਸੌ ਇੱਕ ਸੌ ਸੱਠ ਸਵਾਲ ਬਣਦੇ ਨੇ। ਇੰਨੇ ਸਵਾਲ ਕਰਕੇ ਜੇ ਤੁਹਾਡੇ ਨੰਬਰ ਆਉਂਦੇ ਨੇ ਵਧੀਆ, ਤਾਂ ਕੋਈ ਮਾੜਾ ਨਹੀਂ ਹੈ। ਚਲੋ ਅੱਜ ਆਪਾਂ ਦੇਖੀਏ, ਬੜਾ ਹੀ ਈਜੀ ਹੈ। Which of the following criteria can't be used to prove the congruency? ਸਰਵੰਗ ਸਮਤਾ ਨਿਯਮ ਨੂੰ ਸਿੱਧ ਕਰਨ ਲਈ ਕਿਹੜਾ ਨਹੀਂ ਵਰਤਿਆ ਜਾਂਦਾ? ਤਾਂ ਸਰਵੰਗ ਸਮਤਾ ਦੇ ਚਾਰ ਨਿਯਮ ਹੁੰਦੇ ਆ, S S S, S A S, A S A ਤੇ ਚੌਥਾ ਹੁੰਦਾ ਆਰ ਐਚ ਐਸ। ਤਾਂ ਦੇਖੋ ਇਹਨਾਂ 'ਚ ਕਿਹੜਾ ਨਹੀਂ ਹੈਗਾ। ਇਹਨਾਂ 'ਚ ਇੱਕ ਇੱਕੋ ਹੀ ਹੈ, ਕੋਣ ਕੋਣ ਕੋਣ। ਜਿਹੜਾ ਕੋਣ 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 ਨਿਯਮ ਹੈ, ਇਹ ਸਮਰੂਪਤਾ ਦਾ ਨਿਯਮ ਹੈ, ਸਰਵੰਗ ਸਮਤਾ ਦਾ ਨਹੀਂ ਹੈ। ਸਿਮਿਲਰ ਵਾਸਤੇ ਵਰਤਿਆ ਜਾਂਦਾ ਹੈ। ਬਾਕੀ ਤਿੰਨੇ ਤਾਂ ਆਪਣੇ ਪਹਿਲੇ ਤਿੰਨ ਹੀ ਹੋ ਗਏ, ਤਾਂ ਚੌਥੇ ਦੇ ਉੱਤੇ ਤੁਸੀਂ ਟਿੱਕ ਲਗਾਉਣੀ, ਨਹੀਂ ਵਰਤਿਆ ਜਾਂਦਾ, ਧਿਆਨ ਰੱਖਣਾ। ਕਿਹੜਾ ਕਥਨ ਸੱਚ ਹੈ? ਤਾਂ ਕਦੇ ਵੀ ਇਹਦੇ ਵਿੱਚ ਤਾਂ ਬੜਾ ਸੌਖਾ ਹੁੰਦਾ, ਏ ਬੀ ਸੀ, ਇੱਧਰ ਕੀ ਹੈ? ਪੀ ਕਿਊ ਆਰ। ਪਹਿਲਾ ਪਹਿਲੇ ਨਾਲ, ਦੂਜਾ ਦੂਜੇ ਨਾਲ ਤੇ ਤੀਜਾ ਤੀਜੇ ਨਾਲ ਹੁੰਦਾ। ਪਹਿਲਾ ਮਤਲਬ ਏ ਪੀ ਨਾਲ। ਲਓ ਜੀ, ਏ ਪੀ, ਕਿਹੜਾ ਕਥਨ ਟਰੂ ਹੈ? ਇਹ ਹੈ ਜਿਹੜਾ ਸਿਮਿਲਰ ਕਿਹਦੇ ਹੈ? ਪੀ ਦੇ। ਤੇ ਦੂਜਾ ਦੇਖੋ, ਏ ਆਰ ਨਾਲ ਲਿਖ ਰੱਖਿਆ, ਹੋ ਨਹੀਂ ਸਕਦਾ। ਬੀ ਆਰ ਨਾਲ, ਬੀ ਕਿਹਦੇ ਨਾਲ ਹੈ? ਬੀ ਤਾਂ ਕਿਊ ਨਾਲ ਹੈ। ਸੀ ਕਿਹਦੇ ਨਾਲ ਹੈ? ਆਰ ਨਾਲ। ਤਾਂ ਸੀ ਇੱਥੇ ਕਿਊ ਨਾਲ ਲਿਖ ਰੱਖਿਆ, ਤਾਂ ਕਥਨ ਕਿਹੜਾ ਠੀਕ ਹੈ? ਚੌਥਾ। ਯਾਦ ਰੱਖਣਾ, ਪਹਿਲਾ ਪਹਿਲੇ ਨਾਲ, ਏ ਪੀ ਨਾਲ, ਬੀ ਕਿਊ ਨਾਲ, ਸੀ ਆਰ ਨਾਲ। ਤਾਂ ਆਪਣਾ ਕਥਨ ਚੌਥੇ ਤੇ ਟਿੱਕ ਲਾਉਣਾ ਸੀ। ਦਿੱਤੇ ਚਿੱਤਰ ਤੋਂ ਦੱਸਣਾ ਹੈ ਜਿਹੜਾ ਕਿਊ ਆਰ ਪੀ ਹੈ ਕਿਹਦੇ ਸਿਮਿਲਰ ਹੈ। ਆ ਸਿਮਿਲਰ ਦਾ ਨਿਸ਼ਾਨ ਹੈ, ਤਾਂ ਕੋਈ ਐਡਾ ਟੈਨਸ਼ਨ ਨਹੀਂ। ਕਿਊ ਆਰ ਪੀ ਬੜਾ ਸੌਖਾ, ਮੈਂ ਤੁਹਾਨੂੰ ਇੱਕ ਮਿੰਟ 'ਚ ਹੀ ਸਮਝਾ ਦੂੰਗਾ। ਕਿਊ ਤਾਂ ਕਿਊ ਤੇ ਕੋਣ ਕਿਹੜਾ ਬਣਿਆਗਾ? ਅੱਸੀ ਦਾ। ਇੱਥੇ ਅੱਸੀ ਦਾ ਕੋਣ ਕਿੱਥੇ ਬਣਿਆ? ਬੀ ਤੇ। ਫਿਰ ਆਰ, ਦੂਜਾ ਨੰਬਰ ਕੀ ਹੈ? ਆਰ। ਆਰ ਤੇ ਕਿੰਨੇ ਦਾ ਕੋਣ ਬਣਿਆ? ਚਾਲੀ ਦਾ। ਇੱਥੇ ਚਾਲੀ ਦਾ ਕੋਣ ਕਿਤੇ ਬਣਿਆ? ਸੀ ਤੇ। ਲਿਖ ਦਿਓ ਸੀ। ਤਾਂ ਤੀਜਾ ਕਿਹੜਾ ਬਚ ਗਿਆ?
ਸੱਠ ਵਾਲਾ P, ਇੱਥੇ ਕਿਹੜਾ A, ਤਾਂ ਕਿਹੜਾ ਬਣ ਗਿਆ? B C A। B C A ਦਾ ਭਾਵ ਤੀਜੇ ਨੰਬਰ ਦੇ ਉੱਤੇ ਤੁਸੀਂ ਟਿੱਕ ਲਗਾ ਦੇਣਾ। ਲੱਗਿਆ ਨਾ ਸੌਖਾ? ਕੰਮ ਹੀ ਕੋਈ ਨਹੀਂ ਕੀਤਾ ਆਪਾਂ। ਦਸਵੀਂ ਦੇ ਬੱਚੇ ਇੰਨਾ ਕੁ ਤਾਂ ਮਿੰਟੋ ਮਿੰਟੀ ਕਰ ਲੈਂਦੇ। Which of the following is true? ਸੱਚ ਕਿਹੜਾ ਹੈ? ਤਿਕੋਣ ਦੇ ਤਿੰਨੇ ਕੋਣ ਸੰਗਤ ਬਰਾਬਰ ਹੋਣ ਤਾਂ ਸਰਵੰਗਸਮ ਹੁੰਦੀਆਂ ਨੇ। ਜਦੋਂ ਕੋਣਾਂ ਦੀ ਗੱਲ ਆ ਗਈ ਤਿੰਨਾਂ ਦੀ, ਤਾਂ ਸਰਵੰਗਸਮ ਹੋ ਹੀ ਨਹੀਂ ਸਕਦਾ, ਉਹ ਸਮਰੂਪ ਦੀ ਗੱਲ ਕਰ ਰਹੇ ਨੇ। ਜੇ ਦੋ ਤਿਕੋਣਾਂ ਸਰਵੰਗਸਮ ਹੋਣ, if the two triangles are congruence, then they are also similar. ਪਹਿਲਾਂ ਮੈਂ ਤੁਹਾਨੂੰ ਕਰਾਇਆ ਸੀ ਇੱਕ, ਤੁਹਾਨੂੰ ਨਾ ਮੈਂ ਮਾਡਲ ਟੈਸਟ ਪੇਪਰ ਪਾਇਆਗਾ, ਮਾਡਲ ਟੈਸਟ ਪੇਪਰ ਦੋ ਹਜ਼ਾਰ ਚੌਵੀ, ਮਤਲਬ ਉਹਦੇ ਵਿੱਚ ਮੈਂ ਸਵਾਲ ਕਰਵਾਇਆ ਹੋਇਆ, ਉਹਨੂੰ ਵੀ ਜ਼ਰੂਰ ਦੇਖ ਲਿਓ। ਆਪਾਂ ਇਹਦੇ ਨਾਲ ਦੋ ਹਜ਼ਾਰ ਚੌਵੀ ਦੇ ਨਾਲ ਨਾਲ ਦੋ ਹਜ਼ਾਰ ਤੇਈ, ਦੋ ਹਜ਼ਾਰ ਬਾਈ ਦੇ ਪੇਪਰ ਵੀ ਤੁਹਾਨੂੰ ਆਪਣੇ ਚੈਨਲ ਤੇ ਮਿਲ ਜਾਣਗੇ ਪਿਛਲੇ ਸਾਲਾਂ ਦੇ ਸਤੰਬਰ ਦੇ। ਤੁਹਾਡੀ ਅੱਛੀ ਤਿਆਰੀ ਹੋ ਸਕਦੀ ਹੈ ਜੇ ਤਿੰਨੇ ਦੇਖ ਲਓ, ਕਿਉਂਕਿ ਵੱਡੇ ਸਵਾਲ ਤਾਂ ਤੁਹਾਡੇ ਬਿਨਾਂ ਸੀ ਈ ਪੀ ਤੋਂ ਹੋਣੇ ਨੇ, ਉਹਨਾਂ ਵਾਸਤੇ ਬੜੀ ਤਿਆਰੀ ਲਈ ਜ਼ਰੂਰੀ ਨੇ ਇਹ ਤਿੰਨੋਂ ਮਾਡਲ ਟੈਸਟ ਪੇਪਰ। ਧਿਆਨ ਨਾਲ ਦੇਖ ਲਿਓ ਵੀ। ਤਾਂ ਉਹਦੇ ਲਈ ਚੈਨਲ ਨੂੰ ਕੀ ਕਰ ਲਿਓ, ਕੀ ਕਰਨਾ, ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਤੁਹਾਨੂੰ ਕੋਈ ਵੀ ਚੀਜ਼ ਹੈ ਜਿਹੜੀ ਨਾਲੋਂ ਨਾਲ ਮਿਲਦੀ ਰਹੇ। ਪੇਪਰ ਤਾਂ ਫਟਾਫਟ ਭੱਜਿਆ ਜਾਂਦਾ, ਬੜਾ ਹੀ ਸੌਖਾ ਹੈ, ਚਾਰ ਮਿੰਟਾਂ 'ਚ ਚਾਰ ਸਵਾਲ ਕਰ ਲਏ ਆਪਾਂ। ਤਿਕੋਣ A B C ਤੇ ਤਿਕੋਣ P Q R ਨੇ, ਉਹਨਾਂ ਦੀਆਂ ਲੈਂਥਾਂ ਜਿਹੀਆਂ ਦੇ ਰੱਖੀਆਂ ਆਪਣੇ ਕੋਲੇ, ਲੈਂਥਾਂ ਮਤਲਬ ਭੁਜਾਵਾਂ ਦੇ ਮਾਪ ਦੇ ਰੱਖੇ ਨੇ। ਪੁੱਛਿਆ ਕਿਹੜਾ ਕਥਨ ਟਰੂ ਹੈ, ਸੱਚ ਕਿਹੜਾ ਹੈ। ਪਹਿਲਾਂ ਆਪਾਂ ਉਵੇਂ ਹੀ ਬਣਾਵਾਂਗੇ, A B ਚਾਰ, ਲਓ ਜੀ ਮੈਂ ਨਾਮ ਦਿੱਤਾ A B ਚਾਰ, B C ਪੰਜ, C ਕਿੰਨਾ? ਪੰਜ। ਚਲੋ ਆਪਾਂ ਦੋ ਬਣਾ ਲਈਏ, ਇੱਧਰ ਵੀ ਦੋ ਬਣਾ ਲਈਏ, P Q ਚਾਰ, Q R ਪੰਜ ਬਣ ਗਈ। ਉਸ ਤੋਂ ਬਾਅਦ ਕੀ ਹੈ? A C ਛੇ, ਇੱਧਰ ਕਿਹੜੀ ਹੈ? P R ਛੇ। ਲਓ ਜੀ ਬਣ ਗਈ। ਤਾਂ ਹੁਣ ਦੇਖੋ ਕਿਹੜਾ ਕਿਹਦੇ ਸਮਰੂਪ ਹੈ, ਦੇਖੋ ਦੇਖੋ ਫਟਾਫਟ, ਫਿਰ ਆਪਾਂ ਦੱਸੀਏ। A B A, ਇੱਥੇ ਕਿਹੜਾ? P, ਤਾਂ A ਦੇ ਕਿਹੜਾ ਆ ਗਿਆ? P। B ਕਿਹੜਾ? Q। ਫਿਰ C ਇੱਧਰ ਕਿਹੜਾ? R। ਤਾਂ A B C ਕਿਹਦੇ ਬਰਾਬਰ ਹੋ ਗਈ? P Q R ਦੇ ਨਾਲ। ਕੀ ਹੋ ਗਈ? ਸਰਵੰਗ ਸਮ। ਤਾਂ A B C ਸਰਵੰਗ sum P Q R, option ਲੱਭੋ, ਆਪਸ਼ਨ ਹੈ ਦੂਜੀ। A B C ਕਿਹਦੇ ਸਰਵੰਗ ਸਮ ਹੈ? P Q R ਦੇ। ਸਰਵੰਗ ਸਮ ਕਿਉਂ? ਕਿਉਂਕਿ ਤਿੰਨੇ ਭੁਜਾਵਾਂ ਤਿੰਨੇ ਭੁਜਾਵਾਂ ਦੇ ਕੀ ਨੇ? ਬਰਾਬਰ ਨੇ। ਤਾਂ ਨਿਯਮ ਕਿਹੜਾ ਬਣ ਗਿਆ? ਐਸ ਐਸ ਐਸ, ਜਿਹਨੂੰ ਆਪਾਂ ਬੋਲਦੇ ਹਾਂ ਭੁਜਾ ਭੁਜਾ ਭੁਜਾ।
ਅੱਗੇ ਦੱਸਣਾ ਕਹਿੰਦੇ ਕਿਹੜਾ ਕਥਨ ਸੱਚ ਹੈ, ਟਰੂ ਕਿਹੜਾ ਹੈ? ਕੁਛ ਵੀ ਨਹੀਂ ਹੈ, ਬਿਲਕੁਲ ਉਵੇਂ ਹੀ ਆਪਾਂ ਸ਼ਕਲ ਬਣਾਵਾਂਗੇ, ਬੜੀ ਵਧੀਆ ਬਣਦੀ ਹੈ। A B C, A B C, ਆ A B C ਲਿਖਿਆ। ਕਿਹਦੇ ਸਰਵੰਗ ਸਮ ਹੈ? F D E ਦੇ। ਹੁਣ F ਕਿੱਥੇ ਲਵਾਂ? ਜਿੱਥੇ A ਹੈ ਉਸੇ ਪੋਜੀਸ਼ਨ ਤੇ F ਲੈਣਾ। D ਜਿੱਥੇ B ਹੈ, ਕਿਉਂ A ਪਹਿਲੇ ਨੰਬਰ ਤੇ ਹੈ, B ਦੂਜੇ ਤੇ ਹੈ, ਤਾਂ ਦੂਜੇ ਤੇ ਕਿਹੜਾ ਹੈਗਾ? D। ਜਿੱਥੇ C ਹੈ ਉੱਥੇ ਕਿਹੜਾ ਹੁਣ? E। ਬਸ ਇੰਨਾ ਬਣ ਗਿਆ। B ਦਾ ਕੋਣ ਕਿੰਨੇ ਦਾ? ਚਾਲੀ ਦਾ। ਤਾਂ B ਦੀ ਜਗ੍ਹਾ ਤੇ ਉਰੇ ਕਿਹੜਾ ਹੈਗਾ? D। ਤਾਂ D ਕਿੰਨੇ ਦਾ ਹੋ ਗਿਆ? ਚਾਲੀ ਦਾ। ਹੁਣ A ਕਿੰਨੇ ਦਾ ਹੈ? ਅੱਸੀ ਦਾ। ਤੁਸੀਂ ਕਹੋ ਕਿੱਥੋਂ ਦੇਖ ਕੇ ਬੋਲੀ ਜਾਂਦਾ ਬੇਟਾ? ਮੈਂ ਇੱਥੋਂ ਦੇਖ ਕੇ ਬੋਲੀ ਜਾਂਦਾ ਉੱਪਰੋਂ। A A ਦੀ ਜਗ੍ਹਾ ਤੇ ਉਰੇ ਕਿਹੜਾ? F। ਕਿੰਨੇ ਦਾ ਹੋ ਗਿਆ? ਅੱਸੀ ਦਾ। ਤਾਂ ਹੁਣ ਦੇਖੋ ਕਿਹੜਾ ਬਚ ਗਿਆ ਪਿੱਛੇ। ਤਾਂ ਤੀਜਾ ਕੋਣ ਕਿੰਨੇ ਦਾ ਹੁੰਦਾ? ਅੱਸੀ ਤੇ ਚਾਲੀ ਇੱਕ ਸੌ ਵੀਹ, ਤੀਜਾ ਬਚ ਗਿਆ ਸੱਠ ਦਾ। ਤਾਂ ਇਹਨਾਂ ਨੇ ਆਖਿਆ ਵੀ ਡੀ ਐਫ। ਹੁਣ ਏ ਸੀ ਏ ਬੀ ਕਿੰਨਾ ਹੈ? ਪੰਜ। ਏ ਬੀ ਕਿੰਨਾ ਹੈ? ਪੰਜ। ਤਾਂ ਪੰਜ ਕਿਹੜਾ ਹੋਊਗਾ? ਨੀਚੇ ਵਾਲਾ। ਨੀਚੇ ਵਾਲਾ ਕੀ ਹੈ? ਡੀ ਐਫ। ਤਾਂ ਡੀ ਐਫ ਬਰਾਬਰ ਹੈ ਪੰਜ ਤੇ ਈ ਬਰਾਬਰ ਕਿੰਨਾ ਹੈ? ਸੱਠ। ਤਾਂ ਡੀ ਐਫ ਹੋ ਗਿਆ ਪੰਜ ਤੇ ਈ ਹੋ ਗਿਆ ਕੋਣ ਸੱਠ ਦਾ। ਤਾਂ ਦੂਜੀ ਆਪਸ਼ਨ ਤੁਹਾਡਾ ਬਿਲਕੁਲ ਰਾਈਟ ਆਨਸਰ ਬਣ ਗਿਆ। ਹੁਣ ਸੱਤਵਾਂ ਸਵਾਲ ਦੇਖਣਾ, ਇਹ ਵੀ ਇਹਦੇ ਵਾਂਗੂ ਸੌਖਾ। ਇਹਦੇ ਵਿੱਚ ਪੁੱਛਿਆ ਆਪਾਂ ਨੂੰ perimeter of A B C, A B C ਦਾ ਪਰਿਮਾਪ ਪੁੱਛਿਆ। ਆਪਾਂ ਹੁਣ ਹੀ ਦੋ ਮਿੰਟਾਂ 'ਚ ਕੱਢ ਲੈਂਦੇ ਹਾਂ। Triangle A B C, A B C, ਇੱਧਰ ਕਿਹੜੀ ਲੈਣੀ ਹੈ? D E F। D A ਦੀ ਜਗ੍ਹਾ ਤੇ ਲੈਣਾ D। A ਉੱਪਰ ਹੈ ਤਾਂ D ਉੱਪਰ ਹੈ, B ਨੀਚੇ ਸੱਜੇ ਖੱਬੇ ਪਾਸੇ, ਤਾਂ E ਵੀ ਖੱਬੇ ਪਾਸੇ। ਇੱਥੋਂ ਦੇਖ ਰਿਹਾ ਪੁੱਤ ਮੈਂ ਉੱਪਰੋਂ। C ਇੱਥੇ ਲੈਣਾ F। ਹੁਣ D A B ਕਿੰਨਾ ਹੈ? ਚਾਰ। D E ਕਿੰਨਾ ਹੈ? ਛੇ। ਉੱਪਰ ਦੇਖੋ ਲਿਖਿਆ ਹੋਇਆ। E F ਕਿੰਨਾ ਹੈ? ਨੌ। F D ਕਿੰਨਾ ਹੈ? ਬਾਰਾਂ। ਹੁਣ ਆਹ ਚਾਰ ਹੈ ਤਾਂ ਆਹ ਛੇ ਹੈ, ਮਤਲਬ ਦੇਖਣ 'ਚ ਹੀ ਪਤਾ ਲੱਗ ਰਿਹਾ ਹੈ ਵੀ ਡੇਢ ਗੁਣਾ ਹੋ ਰਿਹਾ। ਚਾਰ ਦਾ ਡੇਢ ਗੁਣਾ ਕਿੰਨਾ ਹੁੰਦਾ? ਛੇ। ਚਾਰ ਗੁਣਾ ਇੱਕ ਪੁਆਇੰਟ ਪੰਜ ਬਰਾਬਰ ਹੈ ਛੇ। ਮਤਲਬ ਜਿਹੜੀ ਟ੍ਰਾਇੰਗਲ ਆਪਣੇ ਕੋਲੇ ਮਗਰਲੇ ਪਾਸੇ ਬਣਾਈ ਆਪਾਂ, ਆਹ ਵਾਲੀ, ਇਹ ਵੱਡੀ ਹੈ। ਕਿੰਨੇ ਵੱਡੀ ਹੈ? ਡੇਢ ਗੁਣਾ। ਤੇ ਇੱਥੇ ਨੌ ਲਿਖਿਆ ਤਾਂ ਇੱਥੇ ਕਿੰਨਾ ਰਹਿ ਜੂ? ਛੇ। ਇੱਥੇ ਬਾਰਾਂ ਲਿਖਿਆ, ਬਾਰਾਂ ਕਿਹਦਾ ਡੇਢ ਗੁਣਾ? ਅੱਠ ਦਾ।
ਬਸ ਇੰਨੇ ਹੀ ਕੰਮ ਹੈ, ਸਵਾਲ ਆਪਣਾ ਸੋਲਵ ਹੋ ਗਿਆ। ਪਰਿਮਾਪ ਕਾਹਦਾ ਪੁੱਛਿਆ? ਏ ਬੀ ਸੀ ਦਾ। ਪਰਿਮਾਪ ਕੀ ਹੁੰਦਾ? ਭੁਜਾਵਾਂ ਦਾ ਜੋੜ। ਭੁਜਾਵਾਂ ਕਿੰਨੀਆਂ? ਚਾਰ, ਛੇ ਤੇ ਅੱਠ। ਚਾਰ ਤੇ ਛੇ ਦਸ ਤੇ ਅੱਠ ਅਠਾਰਾਂ। ਤਾਂ ਪਰਿਮਾਪ ਕਿੰਨਾ ਹੋ ਗਿਆ? ਅਠਾਰਾਂ। ਅਠਾਰਾਂ ਮਤਲਬ ਤੀਜੀ ਆਪਸ਼ਨ ਦੇ ਉੱਤੇ ਤੁਸੀਂ ਨੇ ਟਿੱਕ ਲਗਾ ਦੇਣਾ। ਬੇਟੇ, ਇੱਥੋਂ ਹੀ ਪਤਾ ਲੱਗ ਗਿਆ ਸੀ ਵੀ ਜਿਹੜੀ ਏ ਬੀ ਸੀ ਉਹ ਛੋਟੀ ਹੈ। ਛੋਟੀ ਕਿੰਨੀ ਕੁ ਛੋਟੀ ਹੈ? ਡੇਢ ਗੁਣਾ ਛੋਟੀ ਹੈ। ਤੇ ਜੇ ਵੱਡੀ ਦਾ ਪਰਿਮਾਪ ਕਿੰਨਾ ਬਣਦਾ ਹੈ? ਸਿੱਧੇ ਹੀ ਜੋੜ ਲਓ, ਛੇ, ਨੌ ਤੇ ਬਾਰਾਂ। ਛੇ ਤੇ ਨੌ ਪੰਦਰਾਂ ਤੇ ਬਾਰਾਂ ਸਤਾਈ। ਸਤਾਈ ਕਿਹਦਾ ਡੇਢ ਗੁਣਾ ਹੈ? ਅਠਾਰਾਂ ਗੁਣਾ ਡੇਢ ਬਰਾਬਰ ਹੈ ਸਤਾਈ। ਤਾਂ ਅਠਾਰਾਂ ਦਾ ਡੇਢ ਗੁਣਾ ਤਾਂ ਅਠਾਰਾਂ ਆਪਣਾ ਕੀ ਸੀ? ਆਨਸਰ ਸੀ। ਆਪਾਂ ਉਹੀ ਵੀ ਸਿੰਪਲੀ ਕੱਢ ਸਕਦੇ ਸੀ, ਪਰ ਕਈ ਮੇਰੇ ਬੱਚੇ ਥੋੜ੍ਹੇ ਜਿਹੇ ਵਿਚਾਰੇ ਹਨਾ ਕਹਿੰਦੇ ਸਾਨੂੰ ਸਮਝਾਓ, ਸਮਝਾਤਾ। ਹੁਣ ਏ ਬੀ ਈ ਤੇ ਏ ਸੀ ਡੀ ਕੀ ਨੇ? ਕਹਿੰਦੇ ਸਰਵੰਗਸਮ ਨੇ। ਸਰਵੰਗ ਸਮਤਾ ਦਾ ਨਿਯਮ ਹੈ। ਏ ਬੀ ਈ ਆਹ ਟ੍ਰਾਇੰਗਲ ਹੈ ਏ ਬੀ ਈ, ਤੁਹਾਡੀ ਬੁੱਕ ਦੇ ਵਿੱਚ ਵੀ ਸਵਾਲ ਹੈਗਾ ਇਹ ਵਾਲਾ। ਦੂਜੀ ਟ੍ਰਾਇੰਗਲ ਹੈਗੀ ਏ ਜਿਹੜੀ ਆਪਾਂ ਹਰੀ ਜੀ ਬਣਾਵਾਂਗੇ ਏ ਸੀ ਡੀ। ਇਹ ਦੋਨੇ ਤਿਕੋਣਾ ਕੀ ਨੇ? ਕਹਿੰਦੇ ਬਰਾਬਰ ਨੇ, ਸਰਵੰਗਸਮ ਨੇ। ਤਾਂ ਏ ਡੀ ਈ ਦੇ ਸਮਰੂਪ ਕਿਹੜਾ ਹੈ? ਸਮਰੂਪ ਜਿਹਨੂੰ ਆਪਾਂ ਸਿਮੀਲਰ ਬੋਲਦੇ ਹਾਂ, ਤਾਂ ਇਹਦੇ ਸਿਮੀਲਰ ਕਿਹੜਾ? ਆਹ ਛੋਟੀ ਜੀ, ਇਹਦੇ ਸਿਮੀਲਰ ਕਿਹੜੀ ਹੋਊਗੀ? ਵੱਡੀ ਹੋਊਗੀ, ਹੋਰ ਕਿਹੜੀ ਹੋਣੀ ਹੈ? ਏ ਡੀ ਈ। ਤਾਂ ਏ ਡੀ ਈ ਦੇ ਸਿਮੀਲਰ ਕਿਹੜੀ ਹੋਊਗੀ? ਨੀਚੇ ਵਾਲੀ A B C. A B C ਲਾ ਦਿਓ। ਵੈਸੇ ਵੀ ਆਪਾਂ ਥੇਲਜ ਥਿਊਰਮ ਵਗੈਰਾ ਵੀ ਕਰਦੇ ਨੇ, ਉਹਦੇ ਵਿੱਚ ਵੀ ਆ ਜਿਹੜੀ ਛੋਟੀ ਹੁੰਦੀ ਹੈ, ਯਾਦ ਰੱਖਿਆ ਕਰੋ, ਵੱਡੀ ਦੇ ਸਿਮੀਲਰ ਹੀ ਹੁੰਦੀ ਹੈ ਮੋਸਟਲੀ। ਕਿਉਂ? ਆਹ ਕੋਣ ਇੱਕ ਦੂਜੇ ਦੇ ਬਰਾਬਰ ਹੋ ਜਾਂਦੇ ਆ, ਭੁਜਾਵਾਂ ਦਿੱਤੀਆਂ ਹੁੰਦੀਆਂ ਆਪਾਂ ਨੂੰ ਸਮਾਨ ਅੰਤਰ। ਇੱਥੇ ਤਾਂ ਨਹੀਂ ਦਿੱਤਾ, ਪਰ ਆਪਾਂ ਨੂੰ ਦਿੱਤਾ ਕੀ ਸੀ, ਉਹਦੇ ਮੁਤਾਬਕ ਆਪਾਂ ਨੇ ਲੈ ਲੈਣਾ ਏ ਬੀ ਸੀ ਕੀ ਹੈ ਏ ਡੀ ਈ ਦੇ ਸਮਰੂਪ। ਅਗਲਾ ਚਿੱਤਰ ਦੇਖਣਾ, ਬੜਾ ਸੌਖਾ ਸਵਾਲ ਹੈ ਵੀ। ਤਿਕੋਣ ਡੀ ਓ ਡੀ ਸੀ ਆਹ ਵਾਲੀ ਕਿਹਦੇ ਸਿਮੀਲਰ ਹੈ? ਓ ਏ ਬੀ ਦੇ, ਓ ਓ ਦੇ, ਡੀ ਕਿਹਦੇ? ਬੀ ਦੇ। ਕਿੱਥੋਂ ਕੱਢ ਰਿਹਾ? ਓ ਓ ਦੇ, ਡੀ ਕਿਹਦੇ ਹੈ? ਬੀ ਦੇ, ਤਾਂ ਸੀ ਕਿਹਦੇ ਹੋਊਗੀ? ਏ ਦੇ। ਮਤਲਬ ਜਿਹੜਾ ਡੀ ਕੋਣ ਆ ਉਹ ਬੀ ਦੇ ਬਰਾਬਰ ਹੈ, ਸੀ ਕੋਣ ਆ ਕਿਹਦੇ ਬਰਾਬਰ ਹੈ? ਏ ਦੇ। ਉਹ ਨੇ ਉਹਦੇ ਬਰਾਬਰ ਹੋਣਾ ਹੀ ਹੋਣਾ, ਕੋਈ ਰੌਲਾ ਹੀ ਨਹੀਂ। ਠੀਕ ਹੈ। ਹੁਣ ਤਾਂ ਡੀ ਕਿਹਦੇ ਬਰਾਬਰ ਹੈ? ਬੀ ਦੇ। ਹੁਣ ਸੀ ਕਿੰਨਾ ਦਿੱਤਾ ਹੈ? ਆਹ ਵਾਲਾ ਇੱਕ ਸੌ ਪੱਚੀ। ਇੱਕ ਸੌ ਪੱਚੀ ਇਹ ਕਿਹਦਾ ਕਿਹਦਾ ਜੋੜ ਹੈ? ਮੈਨੂੰ ਲੱਗ ਰਿਹਾ ਬਾਹਰੀ ਕੋਣ ਹੈ। ਮੈਂ ਤੁਹਾਨੂੰ ਦੁਬਾਰਾ ਸਮਝਾਉਂਗਾ, ਇੱਕ ਵਾਰੀ ਤੁਹਾਨੂੰ ਮੋਟਾ ਮੋਟਾ ਦੱਸ। ਬਾਹਰੀ ਕੋਣ ਕਿਹਦਾ ਕਿਹਦਾ? ਆਹ ਦੋਨੇ ਕੋਣਾਂ ਦਾ। ਇਹ ਦੋਨੇ ਕੋਣ ਕਿਹੜੇ ਕਿਹੜੇ? ਇੱਕ ਡੀ ਹੈ, ਡੀ ਮਤਲਬ ਸੱਤਰ, ਦੂਜਾ ਕਿਹੜਾ? ਸੀ। ਕਈ ਬੱਚੇ ਕਹਿੰਦੇ ਪੂਰਾ ਨਾਮ, ਕੋਈ ਗੱਲ ਨਹੀਂ ਪੂਰੇ ਨਾਮ। ਸੀ ਕਿੰਨਾ ਹੋ ਗਿਆ? ਇੱਕ ਸੌ ਪੱਚੀ ਘਟਾਓ ਸੱਤਰ, ਕਿੰਨਾ ਆ ਗਿਆ? ਪਚਵੰਜਾ। ਤਾਂ ਸੀ ਪਚਵੰਜਾ ਦਾ ਤਾਂ A ਕਿੰਨਾ ਹੋ ਗਿਆ?
ਪਚਵੰਜਾ ਦਾ, ਕਿਉਂਕਿ C ਤੇ A ਤਾਂ ਬਰਾਬਰ ਹੀ ਨੇ। ਇਹਨਾਂ ਨੇ ਪੁੱਛਿਆ ਕਿਹੜਾ ਕੋਣ ਆ? ਦੇਖੋ, A O A B ਦਾ ਮਤਲਬ ਕੀ ਹੁੰਦਾ? A ਕੋਣ, ਵਿਚਾਲੜੇ ਦੀ ਗੱਲ ਕਰ ਰਹੇ। ਤਾਂ ਕਿੰਨਾ ਹੋ ਗਿਆ? ਪਚਵੰਜਾ ਡਿਗਰੀ। ਕਈ ਬੱਚੇ ਕਹਿੰਦੇ ਸਾਨੂੰ ਤਾਂ ਸਮਝ ਨਹੀਂ ਆਇਆ। ਲਓ ਜੀ, ਦੁਬਾਰੇ ਸਮਝਾ ਦਿੰਦੇ। ਆਹ ਪੁੱਤਾ ਤਿਕੋਣ ਹੈ, ਇੱਦਾਂ ਹੀ ਬਣੀ ਵੀ ਨਾ, ਤੇ ਆਹ ਇੱਦਾਂ ਇੱਕ ਭੁਜਾ ਵਧਾਤੀ, ਤਾਂ ਆਹ ਵਾਲਾ ਕੋਣ ਜਿਹੜਾ ਹੁੰਦਾ, ਇਹ ਬਾਹਰੀ ਕੋਣ ਬੋਲਦੇ ਆ, ਐਕਸਟੀਰੀਅਰ ਐਂਗਲ ਬੋਲਦੇ ਆ। ਇਹ ਆਹ ਵਾਲੇ ਦੋਨੇ ਕੋਣਾਂ ਦੇ ਜੋੜ ਦੇ ਹੁੰਦਾ ਬਰਾਬਰ। ਆਹ ਸੱਤਰ ਹੈ, ਤਾਂ ਪਿੱਛੇ ਆਹ ਕਿੰਨਾ ਬਚ ਗਿਆ? ਪਚਵੰਜਾ ਬਚ ਗਿਆ ਨਾ ਪਚਵੰਜਾ। ਤਾਂ ਬਸ ਇੱਥੋਂ ਪਚਵੰਜਾ ਬਣਿਆ ਸੀ। ਆ ਜਿਹੜਾ ਐਂਗਲ ਸੀ, ਆਹ ਵਾਲਾ ਸੀ, ਇਹ ਕਿਹਦੇ ਬਰਾਬਰ ਸੀਗਾ? ਇਹਦੇ। ਤਾਂ ਜੇ ਇਹ ਪਚਵੰਜਾ ਬਣ ਗਿਆ ਤਾਂ ਇਹ ਵੀ ਕੀ ਸੀ? ਪਚਵੰਜਾ। ਇਹ ਐਂਗਲ ਦਾ ਨਾਮ, ਜਿਹੜਾ ਨੀਚੇ ਵਾਲੇ ਦਾ ਨਾਮ ਸੀ O A B, ਠੀਕ ਹੈ। ਕਿਉਂ ਬਣਿਆ ਸੀ? ਕਿਉਂਕਿ O D C ਤੇ ਬਰਾਬਰ ਸੀ O B ਦੇ। C ਮਗਰਲੇ ਪਾਸੇ ਤੇ ਮਗਰਲੇ ਪਾਸੇ ਕਿਹੜਾ ਕੋਣ ਹੈ? A। ਇੱਥੋਂ ਹੀ ਆਪਾਂ ਲੱਭਿਆ ਆਨਸਰ ਪਚਵੰਜਾ ਡਿਗਰੀ। ਅਗਲਾ ਇੰਨਾ ਸੌਖਾ ਸਵਾਲ ਹੈ, ਤੁਸੀਂ ਕਹੋਗੇ ਕਿ ਮਿੰਟ ਮਿੰਟ ਹੀ ਕਰ ਲਿਆ। ਸੱਤ, ਸਤਾਰਾਂ, ਸਤਾਈ। ਕਹਿੰਦੇ ਸਤਾਰਵਾਂ ਪਦ ਕਿੰਨਾ ਹੋਵੇਗਾ? ਕਈ ਬੱਚੇ ਤਾਂ ਫਾਰਮੂਲੇ ਨਾਲ ਕਰਨਗੇ, ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਜ਼ਬਾਨੀ ਸਿਖਾਉਣਾ। ਆ ਪਹਿਲਾ ਪਦ ਹੈ, ਪਹਿਲਾ ਪਦ ਕਿੰਨਾ ਹੈ? ਜ਼ੀਰੋ ਸੱਤ ਪਹਿਲਾ। ਦੂਜਾ ਪਦ ਕਿੰਨਾ ਹੈ? ਸਤਾਰਾਂ। ਤੀਜਾ ਪਦ ਕਿੰਨਾ ਹੈ? ਸਤਾਈ। ਤੁਸੀਂ ਕਹੋ ਸਰ ਇਹ ਕਿਉਂ ਲਿਖ ਰਹੇ ਹੋ? ਪਹਿਲਾ ਪਦ ਸੀ ਤਾਂ ਮੂਹਰੇ ਕੀ ਲੱਗ ਗਿਆ? ਇੱਕ ਘੱਟ। ਦੂਜਾ ਪਦ ਸੀ ਤਾਂ ਮੂਹਰੇ ਕੀ ਲੱਗਿਆ? ਏਕਾ। ਤੀਜਾ ਪਦ ਸੀ ਤਾਂ ਮੂਹਰੇ ਕੀ ਲੱਗਿਆ? ਦੂਆ। ਮਗਰ ਤਾਂ ਸੱਤ ਹੀ ਹੈ। ਚੌਥਾ ਪਦ ਸੀ ਤਾਂ ਮੂਹਰੇ ਕੀ ਲੱਗ ਰਿਹਾ? ਤੀਆ। ਇੱਕ ਘੱਟ ਲੱਗ ਰਿਹਾ ਨਾ। ਪੁੱਛਿਆ ਕਿੰਨਵਾਂ ਪਦ ਹੈ? ਸਤਾਰਵਾਂ। ਤਾਂ ਮੂਹਰੇ ਕੀ ਲੱਗੂਗਾ? ਸੋਲਾਂ। ਪਿਛਲੇ ਸੱਤ ਲੱਗਣੇ ਲੱਗਣਾ। ਤਾਂ ਆਨਸਰ ਕਿੰਨਾ ਆ ਗਿਆ? ਇੱਕ ਸੌ ਸਤਾਹਠ। ਕਈ ਬੱਚੇ ਕਹਿਣਗੇ ਜਾਂ ਟੀਚਰ ਵੀ ਕਹਿਣਗੇ, ਸਰ ਇਦਾਂ ਦਾ ਮੈਥਡ ਪੇਪਰ 'ਚ ਕਿਵੇਂ ਕਰਾਂਗੇ? ਪੇਪਰ ਵਾਲਾ ਵੀ ਸਿਖਾ ਦਿੰਦੇ ਹਾਂ। A ਕਿੰਨਾ ਹੈ? ਸੱਤ। D ਕਿੰਨਾ ਹੈ? ਸਤਾਰਾਂ ਘਟਾਓ ਸੱਤ ਬਰਾਬਰ ਹੈ ਦਸ। ਪੁੱਛਿਆ ਕੀ ਹੈ? ਸਤਾਰਵਾਂ ਪਦ। ਲਓ ਜੀ, ਸਤਾਰਵਾਂ ਪਦ ਕਿੰਦਾ? A ਜੋੜ ਇੱਕ ਘੱਟ D। ਜਿੰਨਾ ਉਰੇ ਲਿਖਿਆ ਉਰੇ ਇੱਕ ਘੱਟ ਲੈਣਾ ਹੁੰਦਾ। ਮੈਂ ਮਾਡਲ ਟੈਸਟ ਪੇਪਰ 'ਚ ਵੀ ਸਮਝਾਇਆ ਬੜੀ ਚੰਗੀ ਤਰ੍ਹਾਂ। ਸੱਤ ਜੋੜ ਸੋਲਾਂ ਗੁਣਾ ਦਸ, ਸੱਤ ਜੋੜ ਇੱਕ ਸੌ ਸੱਠ। ਕਿਉਂਕਿ ਆਪਣੀ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕੀਤਾ, ਕੁਝ ਨਵਾਂ ਸਿਖਾਉਣਾ ਮੇਰਾ ਫਰਜ਼ ਹੈ, ਇਸੇ ਕਰਕੇ ਤੁਹਾਨੂੰ ਦੱਸ ਦਿੰਦੇ ਹਾਂ। ਤਾਂ ਆਨਸਰ ਕਿੰਨਾ ਬਣ ਗਿਆ? ਇੱਕ ਸੌ ਸਤਾਹਠ। ਜਿੱਦਾਂ ਮਰਜ਼ੀ ਕਰ ਲਈ, ਆਪਸ਼ਨ ਤੁਹਾਡੀ ਤੀਜੀ ਹੀ ਆਉਣੀ ਹੈ। ਅਗਲਾ ਸਵਾਲ ਹੈ, ਜੇ A one, A two, A three, A twenty one ਇੱਕ ਅੰਕ ਗਣਿਤਕ ਲੜੀ ਹੋਵੇ, ਕੀ ਹੋਣ? ਇੱਕ A P ਹੋਣ ਤੇ ਕਾਮਨ ਡਿਫਰੈਂਸ ਕਿੰਨਾ ਹੋਵੇ? D ਹੋਵੇ, ਸਾਂਝਾ ਅੰਤਰ। ਤਾਂ A one, A five, A nine, A thirteen ਕੀ ਹੋਣਗੇ? ਦੇਖੋ, ਸਿੱਧਾ ਹੀ ਹੈ, A one, A five, A nine, A thirteen, ਇਹੀ ਪੁੱਛੇ ਨਾ। A one ਹੁੰਦਾ ਬੇਟਾ, A ਹੀ ਹੁੰਦਾ। ਜਿਹੜਾ A five ਹੁੰਦਾ, ਕੀ ਹੁੰਦਾ? ਇੱਕ ਘੱਟ। ਮੈਂ ਪਹਿਲਾਂ ਵੀ ਦੱਸ ਕੇ ਹਟਿਆ ਪਿਛਲੇ ਸਵਾਲ 'ਚ, ਚਾਰ ਡੀ। ਇਹ ਕਿੰਨਾ ਹੋ ਗਿਆ? ਇੱਕ ਘੱਟ। ਕੀ ਤੋਂ ਇੱਕ ਘੱਟ? ਨੌਂ ਤੋਂ। ਇਹ ਕੀ ਤੋਂ ਇੱਕ ਘੱਟ? ਤੇਰਾਂ ਤੋਂ। ਤਾਂ ਧਿਆਨ ਨਾਲ ਦੇਖੋ, ਇਹ ਕਿੰਨਾ? ਜ਼ੀਰੋ ਡੀ, ਉਹੀ ਲਿਖ ਲਓ। ਤਾਂ ਸਾਰਿਆਂ ਦੇ ਵਿੱਚ ਸਾਂਝਾ ਅੰਤਰ ਕਿੰਨਾ ਹੈ? ਜੇ ਮੈਂ A ਪੰਜ ਚੋਂ A one ਘਟਾ ਦਾਂ ਤਾਂ ਕਿੰਨਾ ਆ ਜਾਊਗਾ? ਚਾਰ ਡੀ। A ਨੌਂ ਚੋਂ A ਪੰਜ ਘਟਾ ਦਾਂ ਕਿੰਨਾ ਆ ਜਾਊਗਾ? ਚਾਰ ਡੀ। ਇਹ ਚੋਂ ਘਟਾ ਦਾਂ ਤਾਂ ਵੀ ਕਿੰਨਾ ਆ ਜੂ? ਚਾਰ ਡੀ। ਜਦੋਂ ਆਪਾਂ A ਪੰਜ ਚੋਂ A one ਘਟਾਉਣੇ ਆ ਤਾਂ ਚਾਰ ਡੀ ਆਉਂਦਾ। ਇਹ ਨੌਂ ਚੋਂ A ਪੰਜ ਘਟਾਉਣੇ ਤਾਂ ਵੀ ਚਾਰ ਡੀ ਆਉਂਦਾ। ਇਹਦਾ ਮਤਲਬ ਸਾਂਝਾ ਅੰਤਰ ਕਿੰਨਾ ਆ ਰਿਹਾ? ਚਾਰ ਡੀ ਆ ਰਿਹਾ। ਤਾਂ ਚਾਰ ਡੀ ਦੇਖੋ ਸਾਂਝਾ ਅੰਤਰ ਕਿੱਥੇ ਹੈ? ਆਪਸ਼ਨ ਤੀਜੀ ਦੇ ਵਿੱਚ। ਸਾਂਝੇ ਅੰਤਰ ਨਾਲ ਇੱਕ ਅੰਕ ਗਣਿਤਕ ਲੜੀ ਹੋਵੇਗੀ। ਜਦੋਂ ਸਾਂਝਾ ਅੰਤਰ ਸੇਮ ਹੋ ਗਿਆ ਤਾਂ ਉਹਨੇ ਅੰਕ ਗਣਿਤਕ ਲੜੀ ਹੋ ਹੀ ਜਾਣਾ। ਦਸਵਾਂ ਪਦ ਕਿੰਨਾ ਹੋਵੇਗਾ? ਐਨਵਾਂ ਪਦ ਦੇ ਰੱਖਿਆ, ਦਸਵਾਂ ਪਦ ਪੁੱਛਿਆ, ਬੜਾ ਸੌਖਾ ਹੈ, ਇਹ ਦਸ। ਐਨਵਾਂ ਪਦ ਕਿੰਨਾ ਸੀ? ਪੰਜ ਐਨ ਘਟਾਓ ਤੇਰਾਂ, ਐਨ ਦਾ ਮੁੱਲ ਲੈਣਾ ਦਸ। ਬਸ ਜਿੱਥੇ ਐਨ ਲਿਖਿਆ ਉੱਥੇ ਕਿੰਨਾ ਭਰ ਦੇਣਾ? ਦਸ ਭਰ ਦੇਣਾ। ਪੰਜ ਗੁਣਾ ਦਸ ਪੰਜਾਹ ਘਟਾਓ ਤੇਰਾਂ, ਪੰਜਾਹ ਚੋਂ ਤੇਰਾਂ ਘਟਾਈਏ ਸੈਂਤੀ। ਸੈਂਤੀ ਮਤਲਬ ਆਪਸ਼ਨ ਚੌਥੀ ਦੇ ਉੱਤੇ ਟਿੱਕ ਲਗਾ ਤੁਸੀਂ ਦੇਣਾ। ਠੀਕ ਹੈ ਜੀ। ਅੱਗੇ ਸਾਂਝਾ ਅੰਤਰ ਪੁੱਛਿਆ, ਕੁਛ ਵੀ ਨਹੀਂ ਕਰਨਾ, ਪਹਿਲਾਂ ਪਹਿਲਾ ਪਦ ਕੱਢ ਲਓ, ਫਿਰ ਦੂਜਾ ਪਦ ਕੱਢ ਲਓ, ਫਿਰ ਦੂਜੇ ਚੋਂ ਪਹਿਲਾ ਘਟਾ ਦਾਂਗੇ। ਪਹਿਲਾ ਪਦ ਮਤਲਬ ਐਨ ਦਾ ਮੁੱਲ ਕਿੰਨਾ ਭਰਨਾ? ਇੱਕ। ਸੱਤਾਂ ਚੋਂ ਚਾਰ ਕੱਢੇ ਕਿੰਨਾ ਬਚ ਗਿਆ? ਤਿੰਨ। ਦੂਜਾ ਪਦ ਐਨ ਦਾ ਮੁੱਲ ਕਿੰਨਾ ਭਰਨਾ? ਇੱਥੇ ਭਰ ਰਿਹਾ ਪੁੱਤ ਮੈਂ, ਤਾਂ ਸੱਤ ਘਟਾਓ ਅੱਠ ਬਰਾਬਰ ਕਿੰਨਾ ਆ ਗਿਆ? ਘਟਾਓ ਇੱਕ। ਹੁਣ ਮੈਨੂੰ ਸਾਂਝਾ ਅੰਤਰ ਪੁੱਛਿਆ, ਸਾਂਝਾ ਅੰਤਰ ਡੀ, ਡੀ ਕਿਵੇਂ ਕੱਢਦੇ ਨੇ? ਦੂਜੇ ਚੋਂ ਪਹਿਲਾ ਪਦ ਘਟਾ ਕੇ। ਦੂਜਾ ਕਿੰਨਾ ਘਟਾਓ ਇੱਕ ਵਿੱਚੋਂ ਕਿੰਨਾ ਘਟਾਤਾ? ਤਿੰਨ। ਕਿੰਨਾ ਬਣ ਗਿਆ? ਘਟਾਓ ਚਾਰ। ਤਾਂ ਘਟਾਓ ਚਾਰ ਭਾਵ ਦੂਜੀ ਆਪਸ਼ਨ ਦੇ ਉੱਤੇ ਤੁਸੀਂ ਟਿੱਕ ਲਗਾਉਣਾ ਹੈ। ਕਿਹੜਾ ਪਦ ਸਿਫਰ ਹੈ? ਜਿਵੇਂ ਆਪਾਂ ਦਸਵਾਂ ਸਵਾਲ ਕੀਤਾ ਸੀ, ਬਿਲਕੁਲ ਸੇਮ ਕਰਾਂਗੇ। A ਕਿੰਨਾ ਹੈ? ਇਕੱਈ। D ਕਿੰਨਾ ਹੈ? ਦੂਜਾ ਘਟਾਓ ਪਹਿਲਾ, ਘਟਾਓ ਤਿੰਨ। ਕਿਹੜਾ ਪਦ ਸਿਫਰ ਹੈ? ਸਿਫਰ ਮਤਲਬ ਏ ਐਨ ਕਿੰਨਾ ਹੋ ਗਿਆ? ਜ਼ੀਰੋ। ਹੁਣ ਏ ਐਨ ਦਾ ਫਾਰਮੂਲਾ ਕੀ ਹੁੰਦਾ?
A ਜੋੜ n ਘਟਾਓ ਇੱਕ d। ਮੁੱਲ ਭਰ ਦਿਓ, ਜ਼ੀਰੋ ਬਰਾਬਰ ਹੈ a ਇੱਕੀ, n ਦਾ ਮੁੱਲ ਤਾਂ ਮੈਨੂੰ ਪਤਾ ਹੀ ਨਹੀਂ, d ਦਾ ਮੁੱਲ ਕਿੰਨਾ, ਘਟਾਓ ਤਿੰਨ। ਇੱਕੀ ਉਰਲੇ ਪਾਸੇ ਆ ਗਿਆ, ਘਟਾਓ ਦਾ ਬਣ ਗਿਆ, n ਘਟਾਓ ਇੱਕ ਘਟਾਓ ਤਿੰਨ। ਤਾਂ n ਘਟਾਓ ਇੱਕ ਕਿੰਨਾ ਹੋ ਗਿਆ? ਘਟਾਓ ਇੱਕੀ ਬਟੇ ਘਟਾਓ ਤਿੰਨ। ਘਟਾਓ ਨਾ ਘਟਾਓ ਘਟ ਗਈ, ਕਿੰਨਾ ਆ ਗਿਆ? ਸੱਤ। N ਘਟਾਓ ਇੱਕ ਬਰਾਬਰ ਸੱਤ, ਤਾਂ n ਕਿੰਨਾ ਹੋ ਗਿਆ? ਸੱਤ ਜੋੜ ਇੱਕ, n ਬਰਾਬਰ ਹੈ ਅੱਠ। ਤਾਂ n ਦਾ ਮੁੱਲ ਕਿੰਨਾ ਹੋ ਗਿਆ? ਅੱਠ ਹੋ ਗਿਆ। N ਘਟਾਓ ਇੱਕ ਸੀ ਸੱਤ, ਤਾਂ n ਕਿੰਨਾ ਹੋ ਗਿਆ? ਇੱਕ ਵੱਧ ਹੋ ਗਿਆ ਅੱਠ। ਅੱਠ ਮਤਲਬ ਅੱਠਵਾਂ ਪਦ। ਚੌਥੀ ਆਪਸ਼ਨ ਦੇ ਉੱਤੇ ਤੁਸੀਂ ਟਿੱਕ ਲਗਾ ਦੇਣਾ। ਤਿੰਨ ਦੇ ਪਹਿਲੇ ਦਸ ਗੁਣਜਾਂ ਦਾ ਜੋੜ ਕੀ ਹੋਵੇਗਾ? ਬੜਾ ਸੌਖਾ ਹੈ। ਗੁਣਜ ਹੁੰਦੇ ਨੇ ਅੰਗਰੇਜ਼ੀ 'ਚ ਮਲਟੀਪਲ, ਪੰਜਾਬੀ 'ਚ ਆਪਾਂ ਕਹਿ ਦਈਏ ਤਾਂ ਇਹਨੂੰ ਪਹਾੜਾ ਕਹਿ ਦਿੰਦੇ ਹਾਂ। ਤਿੰਨ, ਛੇ, ਨੌ, ਬਾਰਾਂ, ਪੰਦਰਾਂ, ਅਠਾਰਾਂ, ਇੱਕੀ, ਚੌਵੀ, ਸਤਾਈ ਤੇ ਤੀਹ। ਬੱਚੇ ਕਹਿੰਦੇ ਸਾਰੇ ਹੀ ਲਿਖਤੇ, ਕੋਈ ਗੱਲ ਨਹੀਂ ਬੇਟਾ, ਦਸ ਹੀ ਸੀ ਆਪਾਂ ਲਿਖਤੇ। ਮੈਂ ਤੁਹਾਨੂੰ ਇਹਦੇ ਤਿੰਨ ਮੈਥਡ ਕਰਾਉਣਾ ਬੜੇ ਸੌਖੇ ਸੌਖੇ। ਪਹਿਲਾ ਮੈਥਡ ਸਮਝੋ, ਤਿੰਨ ਸਾਂਝਾ ਕੱਢ ਲਓ, ਪਿੱਛੇ ਕਿੰਨਾ ਬਚ ਗਿਆ? ਇੱਕ, ਦੋ, ਤਿੰਨ, ਲਾਸਟ ਤੇ ਕਿੰਨਾ ਬਚ ਗਿਆ? ਦਸ। ਤਾਂ ਆਨਸਰ ਤੁਹਾਡਾ ਬਣ ਗਿਆ ਵਾ ਸਿੰਪਲ, ਤਿੰਨ ਗੁਣਾ ਪਹਿਲੀਆਂ ਦਸ ਸੰਖਿਆਵਾਂ ਦਾ ਜੋੜ ਹੁੰਦਾ ਹੈ। ਜੇ ਜ਼ਬਾਨੀ ਆਉਂਦਾ ਤਾਂ ਪਚਵੰਜਾ ਹੁੰਦਾ, ਜੇ ਨਹੀਂ ਆਉਂਦਾ ਤਾਂ ਫਾਰਮੂਲਾ ਆਉਂਦਾ ਐਨ, ਐਨ ਮਤਲਬ ਲਾਸਟ ਰਕਮ, ਗੁਣਾ ਉਸ ਤੋਂ ਇੱਕ ਵੱਧ ਬਟੇ ਦੋ। ਐਨ ਗੁਣਾ ਐਨ ਜੋੜ ਇੱਕ, ਫਾਰਮੂਲਾ ਹੁੰਦਾ ਐਨ ਗੁਣਾ ਐਨ ਜੋੜ ਇੱਕ ਬਟੇ ਦੋ। ਤਾਂ ਦੋ ਨੂੰ ਕਟਿਆ ਦਸ ਤੇ ਪੰਜ ਆ ਗਿਆ, ਤਿੰਨ ਪੰਜ ਪੰਦਰਾਂ, ਪੰਦਰਾਂ ਗੁਣਾ ਗਿਆਰਾਂ ਬਣ ਗਿਆ ਇੱਕ ਸੌ ਪੈਂਹਠ। ਲਓ ਜੀ, ਪਹਿਲਾ ਤੁਹਾਨੂੰ ਕਰਾਤਾ ਮੈਨੇ ਇੱਕ ਸੌ ਪੈਂਹਠ। ਤਾਂ ਆਨਸਰ ਤਾਂ ਬੱਚਿਆਂ ਨੂੰ ਲੱਗ ਗਿਆ ਪਤਾ। ਹੁਣ ਬੱਚੇ ਕਹਿੰਦੇ ਸਾਨੂੰ ਤਾਂ ਜੀ ਟੀਚਰ ਨੇ ਦੂਜਾ ਮੈਥਡ ਕਰਾਇਆ। ਲਓ ਜੀ, ਇਹ ਕਿੰਨਾ ਹੈ? ਤਿੰਨ। ਅੰਤਰ ਕਿੰਨਾ ਹੈ? ਉਹ ਵੀ ਤਿੰਨ। ਤੇ ਐਨ ਕਿੰਨਾ ਹੈ? ਜਿਨ੍ਹਾਂ ਦਾ ਜੋੜ ਕਰਨਾ ਦਸ। ਫਾਰਮੂਲਾ ਲਾ ਦਿਓ ਐਸ ਐਨ, ਐਨ ਬਟੇ ਦੋ, ਦੋ ਏ ਜੋੜ ਐਨ ਘਟਾਓ ਇੱਕ ਡੀ, ਇਹ ਫਾਰਮੂਲਾ ਹੁੰਦਾ। ਦਸ ਬਟੇ ਦੋ, ਦੋ ਏ, ਦੋ ਗੁਣਾ ਤਿੰਨ, ਐਨ ਮਤਲਬ ਦਸ ਘਟਾਓ ਇੱਕ, ਡੀ ਕਿੰਨਾ? ਤਿੰਨ। ਦਸਾਂ ਨੂੰ ਦੋ ਤੇ ਵੰਡੀਏ ਪੰਜ, ਦੋ ਤੀਏ ਛੇ, ਦਸ ਇੱਕ ਨੌ, ਨੌ ਤੀਆ ਸਤਾਈ। ਤਾਂ ਪੰਜ ਗੁਣਾ ਕਿੰਨਾ ਬਣ ਗਿਆ? ਤੇਤੀ। ਤੇਤੀ ਪੰਜਾ ਹੁੰਦਾ ਇੱਕ ਸੌ ਪੈਂਹਠ। ਹੁਣ ਤੁਸੀਂ ਆਪ ਹੀ ਡਿਸਾਈਡ ਕਰ ਲਿਓ ਇਹ ਮੈਥਡ ਸੌਖਾ ਸੀ ਕਿ ਪਹਿਲਾਂ ਵਾਲਾ ਸੌਖਾ ਸੀ। ਇਹ ਤੁਹਾਡੀ ਬੁੱਕ ਵਾਲਾ ਮੈਥਡ ਹੈ, ਠੀਕ ਹੈ, ਇੱਕ ਸੌ ਪੈਂਹਠ। ਕਈ ਬੱਚੇ ਕਹਿੰਦੇ ਸਰ ਤੀਜਾ ਮੈਥਡ ਵੀ ਬੋਲਿਆ ਸੀ, ਉਹ ਵੀ ਦੱਸ ਹੀ ਦਿਓ। ਹੁਣ ਮੈਨੇ ਕਿੰਨੇ ਲਿਖੇ ਸੀ? ਤੀਹ ਤੱਕ। ਤਾਂ ਆਹ ਕੀ ਹੋ ਗਿਆ? ਇਹ ਆਹ ਕੀ ਹੋ ਗਿਆ? ਲਾਸਟ ਰਕਮ।
ਤੇ n ਕਿੰਨਾ ਸੀ? ਦਸ। ਤੁਹਾਨੂੰ ਫਾਰਮੂਲਾ ਬੜਾ ਸੌਖਾ ਹੈ, n ਬਟੇ ਦੋ a ਜੋੜ l। ਦਸ ਰਕਮਾਂ ਦਾ ਜੋੜ ਕਰਨਾ ਹੈ, ਤਾਂ ਦਸ ਬਟੇ ਦੋ, a ਕਿੰਨਾ? ਤਿੰਨ, l ਕਿੰਨਾ? ਦਸ। ਤਾਂ ਦਸ ਬਟੇ ਦੋ ਕਿੰਨਾ ਹੁੰਦਾ? ਚਲੋ ਸਿੱਧੇ ਹੀ ਲਿਖ ਦਿੰਦੇ, ਪੰਜ ਗੁਣਾ ਤੀਹ ਤੇ ਦਸ ਤੇਤੀ, ਤੇਤੀ ਪੰਜ ਹੋ ਗਏ ਇੱਕ ਸੌ ਪੈਂਹਠ। ਉਲਝ ਨਾ ਜਾਈਓ ਤਿੰਨ ਮੈਥਡਾਂ 'ਚ, ਮੈਂ ਤਾਂ ਸਿਰਫ ਤੁਹਾਨੂੰ ਸਿਖਾਉਣ ਵਾਸਤੇ ਕਰਤੇ। ਠੀਕ ਹੈ, ਚੰਗਾ ਲੱਗਿਆ ਤਾਂ ਲਾਈਕ ਜ਼ਰੂਰ ਕਰਨਾ, ਸਬਸਕ੍ਰਾਈਬ ਕਰ ਲੈਣਾ। Thank you.